ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਸਦਾ ਤਨ ਅੰਤਰ ਨਾਮ ਸਮਾਲੇ, ਜੀ ਜੰਤ ਜਿਨੈ ਪ੍ਰਤਪਾਲੇ। ਮੁਕਤ ਪਦਾਰਥ ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਤ ਸੰਗਤ ਜੀਓ, ਅੱਜ ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੀ ਮਨੁੱਖਤਾ ਦੇ ਭਲੇ ਵਾਸਤੇ, ਕਲਿਆਣ ਵਾਸਤੇ ਗੁਰਸ਼ਬਦ ਰੂਪ ਵਿੱਚ ਜਿਸ ਪਾਵਨ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਜੀ ਦੀ ਬਖਸ਼ਿਸ਼ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਈ ਹੈ, ਇਹ ਪਾਵਨ ਸ਼ਬਦ ਰਾਗ ਧਨਾਸਰੀ ਦੇ ਵਿੱਚ ਭਲਿਆਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਇਸ ਪਾਵਨ ਸ਼ਬਦ ਦੀ ਕਥਾ ਵਿਚਾਰ ਗੁਰ ਪਰਮੇਸ਼ਰ ਦੀ ਕਿਰਪਾ ਸਦਕਾ ਆਪ ਸਰਬੱਤ ਸੰਗਤ ਮਾਈ ਭਾਈ ਵੱਡੇ ਭਾਗਾਂ ਵਾਲੇ ਹੋਣ ਕਰਕੇ ਸ਼ਰਧਾ ਪ੍ਰੇਮ ਸਹਿ ਸਰਵਣ ਕਰ ਰਹੇ ਹੋ। ਸਦਾ ਤਨ ਅੰਤਰ ਨਾਮ ਸਮਾਲੇ, ਜੀ ਜੰਤ ਜਿਨੈ ਪ੍ਰਤਪਾਲੇ। ਮਹਾਰਾਜ ਸੰਗਤ ਦੇ ਵਿੱਚ ਉਪਦੇਸ਼ ਕਰਦੇ ਹਨ, ਭਾਈ ਉਸ ਪਰਮੇਸ਼ਵਰ ਪਰਮਾਤਮਾ ਦੇ ਨਾਮ ਧਨ ਨੂੰ ਹਮੇਸ਼ਾ ਆਪਣੇ ਹਿਰਦੇ ਦੇ ਅੰਦਰ ਸੰਭਾਲਣਾ ਕਰੋ, ਯਾਦ ਕਰੋ। ਧਨ ਜਿਹੜਾ ਹੁੰਦਾ ਸਾਧ ਸੰਗਤ ਜੀ, ਕਿਸੇ ਵੀ ਤਰ੍ਹਾਂ ਦਾ ਹੋਵੇ, ਮਨੁੱਖ ਦੀ ਆਦਤ ਆ ਕਿ ਮਨੁੱਖ ਉਹਨੂੰ ਸੰਭਾਲ ਕੇ ਰੱਖਦਾ ਹੈ। ਬੇਸ਼ੁਮਾਰ ਪੈਸਾ ਹੈ, ਧਨ ਹੈ, ਦੌਲਤ ਹੈ, ਅਲਮਾਰੀਆਂ ਦੇ ਵਿੱਚ ਰੱਖੇਗਾ, ਬੈਂਕ ਦੇ ਵਿੱਚ ਰੱਖੇਗਾ, ਲੁਕੋ ਕੇ ਰੱਖੇਗਾ।
ਆਪਣੇ ਸਰੀਰ ਦਾ ਜਵਾਨੀ ਦਾ ਧਨ ਹੈ, ਆਪਣੇ ਸਰੀਰ ਦੀ ਜਵਾਨੀ ਨੂੰ, ਤੰਦਰੁਸਤੀ ਨੂੰ ਸਾਂਭ ਕੇ ਰੱਖਦਾ ਹੈ। ਮਨੁੱਖ ਦਾ ਸੁਭਾਅ ਹੈ ਧਨ, ਅਨਮੋਲ ਚੀਜ਼ ਜਿਹੜੀ ਹੈ ਉਹਨੂੰ ਸੰਭਾਲ ਕੇ ਰੱਖਦਾ। ਤੇ ਮਹਾਰਾਜ ਉਹਨੂੰ ਸਮਝਾਉਂਦੇ ਹਨ ਕਿ ਭਾਈ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦਾ ਨਾਮ ਅਸਲੀ ਧਨ ਹੈ ਤੇ ਇਹ ਹਿਰਦੇ ਰੂਪੀ ਤਿਜੋਰੀ ਦੇ ਅੰਦਰ ਸੰਭਾਲ ਕੇ ਰੱਖ। ਇਹਦਾ ਮਤਲਬ ਕੀ ਹੈ ਕਿ ਹਰ ਸਮ ਵਾਹਿਗੁਰੂ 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 ਜਪ। ਉਸ ਪਰਮੇਸ਼ਵਰ ਪਰਮਾਤਮਾ ਦੇ ਨਾਮ ਨੂੰ ਹਮੇਸ਼ਾ ਆਪਣੇ ਹਿਰਦੇ ਦੇ ਅੰਦਰ ਯਾਦ ਕਰੋ, ਜਿਸ ਵਾਹਿਗੁਰੂ ਨੇ ਅਸਥੂਲ ਜੀਵ, ਸੂਖਮ ਜੀਵ ਸਾਰਿਆਂ ਦੀ ਪ੍ਰਤਪਾਲਣਾ ਕੀਤੀ। ਪ੍ਰਤਪਾਲਣਾ ਕਰਨ ਦੀ ਜ਼ਿੰਮੇਵਾਰੀ ਪਰਮਾਤਮਾ ਨੇ ਲਈ ਹੋਈ ਹੈਗੀ। ਉਹ ਪਰਮਾਤਮਾ ਸਾਰਿਆਂ ਨੂੰ ਦਿੰਦਾ ਹੈਗਾ, ਤੈਨੂੰ ਵੀ ਦੇਊਗਾ। ਤੂੰ ਉਸ ਪਰਮੇਸ਼ਵਰ ਪਰਮਾਤਮਾ ਦੀ ਬੰਦਗੀ ਕਰ, ਸਿਮਰਨ ਕਰ। ਮੁਕਤ ਪਦਾਰਥ ਤਿਨ ਕੋ ਪਾਏ, ਹਰ ਕੈ ਨਾਮ ਰਤੇ ਲਿਵ ਲਾਏ। ਉਹਨਾਂ ਗੁਰਮੁਖ ਜਨਾਂ ਨੂੰ ਗੁਰੂ ਦੁਆਰਾ ਮੁਕਤੀ ਰੂਪੀ ਪਦਾਰਥ ਪ੍ਰਾਪਤ ਹੋਇਆ, ਜਿਹੜੇ ਹਰ ਵਕਤ ਬਿਰਤੀ ਲਾ ਕੇ ਵਾਹਿਗੁਰੂ ਜੀ ਦਾ ਨਾਮ ਜਪਦੇ ਆ, ਨਾਮ 'ਚ ਰੰਗੇ ਰਹਿੰਦੇ ਆ। ਮੁਕਤੀ ਰੂਪ ਪਦਾਰਥ ਦਾ ਮਤਲਬ ਸਾਧ ਸੰਗਤ ਜੀ ਇਹ ਨਹੀਂ ਕੋਈ ਖਾਣ ਪੀਣ ਪਹਿਨਣ ਰੱਖਣ ਦੀ ਚੀਜ਼। ਮੁਕਤੀ ਰੂਪ ਪਦਾਰਥ ਤੋਂ ਮਤਲਬ ਹੈ ਕਿ ਮਨੁੱਖ ਜੀਵਨ ਜਦੋਂ ਬਤੀਤ ਕਰਦਾ ਹੈ, ਘਰ ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਉਤਾਰ ਚੜ੍ਹਾਅ ਆਉਂਦਾ ਰਹਿੰਦਾ, ਦੁੱਖ ਸੁੱਖ ਆਉਂਦਾ ਰਹਿੰਦਾ, ਜੰਮਣ ਮਰਨ ਲੱਗਦਾ, ਫਾਇਦਾ ਨੁਕਸਾਨ ਹੁੰਦਾ ਰਹਿੰਦਾ। ਮਨੁੱਖਾਂ ਦਾ ਸੁਭਾਅ ਹੈ ਕਿ ਦੁੱਖਾਂ ਦੇ ਵਿੱਚ ਬਹੁਤ ਹੀ ਦੁਖੀ ਤੇ ਸੁੱਖਾਂ ਦੇ ਵਿੱਚ ਬੜਾ ਪ੍ਰਸੰਨ ਹੋ ਜਾਂਦਾ, ਖੁਸ਼ ਹੋ ਜਾਂਦਾ। ਕਾਮ ਨੇ ਪ੍ਰਭਾਵ ਪਾਇਆ, ਕਾਮੀ ਹੋ ਗਿਆ, ਲੋਭ ਨੇ ਪ੍ਰਭਾਵ ਪਾਇਆ, ਲੋਭੀ ਹੋ ਗਿਆ। ਤੇ ਮਹਾਰਾਜ ਬਚਨ ਕਰਦੇ ਨੇ ਕਿ ਜਦੋਂ ਇਹ ਗੁਰੂ ਦੀ ਸੰਗਤ ਕਰਦਾ ਹੈ, ਗੁਰੂ ਦਾ ਹੁਕਮ ਕੀ ਹੈ? ਨਾਮ ਜਪ, ਬੰਦਗੀ ਕਰ, ਈਸ਼ਵਰ ਚਿੰਤਨ ਕਰ, ਵਿਦਆਊਟ ਅਟੈਚਮੈਂਟ ਆਪਣੇ ਪਰਿਵਾਰ ਦੇ ਵਿੱਚ ਰਹੋ। ਜਦੋਂ ਗੁਰੂ ਦਾ ਹੁਕਮ ਮੰਨਦਾ ਤਾਂ ਸਾਧ ਸੰਗਤ ਜੀ ਇਹਨੂੰ ਇਹ ਅਵਸਥਾ ਪ੍ਰਾਪਤ ਹੁੰਦੀ ਹੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ। ਕਹਿੰਦੇ ਇਹਨਾਂ ਸਾਰਿਆਂ ਤੋਂ ਉੱਪਰ ਉੱਠ ਜਾਂਦਾ ਹਿਰਦਾ, ਕੇਵਲ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦਾ। ਇਹਨੂੰ ਕਹਿੰਦੇ ਮੁਕਤ ਪਦਾਰਥ। ਤੇ ਇਹ ਜਿਹੜਾ ਮੁਕਤ ਹੈ ਨਾ, ਜਿਉਂਦੇ ਜੀ ਬੰਦਾ ਹੁੰਦਾ, ਮੋਏ ਮੁਕਤ ਨਾ ਜਾਣੈ ਕੋਇਲਾ, ਮਰਨ ਤੋਂ ਬਾਅਦ ਵੀ ਕੋਈ ਮੁਕਤ ਹੁੰਦਾ, ਬਾਣੀ ਉਹਨੂੰ ਨਹੀਂ ਮੰਨਦੀ।
ਜਿਹੜਾ ਜੀਵਨ ਮੁਕਤੀ ਨੂੰ ਪ੍ਰਾਪਤ ਨਹੀਂ ਹੋਇਆ ਉਹ ਵਿਦੇਹ ਮੁਕਤ ਖਾਕ ਹੋਏਗਾ। ਜਿਹੜਾ ਇੱਥੇ ਦੁੱਖ ਸੁੱਖ ਮਹਿਸੂਸ ਕਰਦਾ ਹੈ ਉਹ ਮਰਨ ਤੋਂ ਬਾਅਦ ਸਾਧ ਸੰਗਤ ਦੁੱਖਾਂ ਸੁੱਖਾਂ ਤੋਂ ਬਿਰਤੀ ਉਪਰਾਮ ਹੋ ਜਾਏਗੀ, ਐਵੇਂ ਨਹੀਂ ਹੋ ਸਕਦਾ। ਜਿਉਂਦੇ ਜੀ ਮਨੁੱਖ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਲੀਨ ਹੋਏਗਾ, ਪਰਮਾਤਮਾ ਬਣੇਗਾ ਤਾਂ ਕੰਮ ਬਣੇਗੀ। ਗੁਰ ਸੇਵਾ ਤੇ ਹਰ ਨਾਮ ਧਨ ਪਾਵੈ, ਅੰਤਰ ਪ੍ਰਗਾਸ ਹਰ ਨਾਮ ਤੇ ਆਵੈ। ਮਹਾਰਾਜ ਬਚਨ ਕਰਦੇ ਹਨ ਕਿ ਜਿਹੜਾ ਪਰਮੇਸ਼ਵਰ ਪਰਮਾਤਮਾ ਦਾ ਸਿਮਰਨ ਕਰਨਾ, ਨਾਮ ਜਪਣਾ, ਇਹ ਜਿਹੜੀ ਬਖਸ਼ਿਸ਼ ਹੈ ਤਾਂ ਹੀ ਮਿਲੇਗੀ ਜੇ ਸਤਿਗੁਰੂ ਦੀ ਟਹਿਲ ਕਰੇਗਾ, ਸੇਵਾ ਕਰੇਗਾ। ਜੇ ਮਨੁੱਖ ਕਹੇ ਕਿ ਗੁਰੂ ਦੀ ਟਹਿਲ ਸੇਵਾ ਕਰਨ ਦੀ ਲੋੜ ਨਹੀਂ, ਮੈਂ ਤਾਂ ਤਪੱਸਿਆ ਕਰਕੇ, ਨਾਮ ਜਪ ਕੇ, ਬੰਦਗੀ ਕਰਕੇ, ਨਿਤਨੇਮ ਕਰਕੇ, ਪੂਜਾ ਕਰਕੇ, ਦਾਨ ਕਰਕੇ, ਤੀਰਥ ਕਰਕੇ ਪ੍ਰਾਪਤ ਕਰ ਲੂੰਗਾ, ਨਹੀਂ ਪ੍ਰਾਪਤ ਹੁੰਦਾ ਸਿਮਰਨ। ਗੁਰੂ ਦੀ ਸੇਵਾ ਕਰਕੇ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਨਾਮ ਰੂਪੀ ਧਨ ਦੀ ਪ੍ਰਾਪਤੀ ਗੁਰੂ ਦੀ ਸੇਵਾ, ਗੁਰੂ ਦੇ ਹੁਕਮ ਦੇ ਅਨੁਸਾਰ ਚੱਲਣ ਦੇ ਨਾਲ ਹੀ ਹੁੰਦਾ। ਤੇ ਜਿਨ੍ਹਾਂ ਨੂੰ ਨਾਮ ਧਨ ਪ੍ਰਾਪਤ ਹੋ ਜਾਂਦਾ ਗੁਰੂ ਦੀ ਕਿਰਪਾ ਸਦਕਾ, ਉਹਨਾਂ ਦੇ ਅੰਦਰ ਸਾਧ ਸੰਗਤ ਜੀ ਗਿਆਨ ਦਾ ਅਜਿਹਾ ਚਾਨਣਾ ਹੁੰਦਾ ਹੈ ਕਿ ਕਰੋੜਾਂ ਸੂਰਜ ਤੇ ਚੰਦਰਮਾ ਦਾ ਚਾਨਣਾ ਵੀ ਉਹਦੇ ਅੱਗੇ ਫਿੱਕਾ। ਹਿਰਦੇ ਦੇ ਅੰਦਰ ਗਿਆਨ ਪ੍ਰਾਪਤ ਹੋ ਜਾਂਦਾ। ਰਹਾਉ। ਠਹਿਰਾਓ ਦੇ ਕੇ ਮਹਾਰਾਜ ਬਚਨ ਕਰਦੇ ਹਨ, ਇਹ ਹਰ ਰੰਗ ਗੂੜਾ ਧਨ ਪਿਰ ਹੋਏ, ਸ਼ਾਂਤ ਸਿਗਾਰ ਰਾਵੈ ਪ੍ਰਭ ਸੋਏ। ਇਹ ਪ੍ਰਮਾਤਮਾ ਰੂਪੀ ਪਤੀ ਦਾ ਜਿਹੜਾ ਗੂੜਾ ਰੰਗ ਹੈ ਨਾ, ਨਾਮ ਦਾ ਰੰਗ ਹੈਗਾ, ਇਹ ਉਸ ਜਗਿਆਸੂ ਰੂਪ ਇਸਤਰੀ ਨੂੰ ਪ੍ਰਾਪਤ ਹੁੰਦਾ ਹੈ ਜਿਹੜੇ ਜਗਿਆਸੂ ਰੂਪ ਇਸਤਰੀ, ਮਤਲਬ ਜਿਹੜਾ ਗੁਰਮੁਖ ਗੁਰਸਿੱਖ ਸ਼ਾਂਤੀ ਸੁਭਾਅ ਧਾਰਨ ਕਰਦਾ ਹੈਗਾ। ਦੁੱਖ ਸੁੱਖ ਤਾਂ ਜੀਵਨ ਚ ਆਉਂਦੇ ਰਹਿੰਦੇ ਆ, ਫਾਇਦਾ ਨੁਕਸਾਨ ਤਾਂ ਹੁੰਦਾ ਰਹਿੰਦਾ ਹੈਗਾ। ਇਹ ਥੋੜ੍ਹੀ ਹੈ ਕਿ ਗੰਗਾ ਗਏ ਗੰਗਾ ਰਾਮ, ਯਮੁਨਾ ਗਏ ਯਮੁਨਾ ਰਾਮ, ਕਦੇ ਦੁਖੀ ਕਦੇ ਸੁਖੀ। ਸੰਸਾਰੀ ਲੋਕ ਆਪਣਾ ਰਿਮੋਟ ਕੰਟਰੋਲ ਸਿਚੁਏਸ਼ਨ ਨੂੰ ਦੇ ਕੇ ਰੱਖਦੇ ਆ। ਕਿਸੇ ਨੇ ਦੁੱਖ ਦਾ ਬਟਨ ਦੱਬਿਆ, ਰੋਣ ਲੱਗ ਪਿਆ, ਕਿਸੇ ਨੇ ਸੁੱਖ ਦਾ ਬਟਨ ਦੱਬਿਆ ਤਾਂ ਖੁਸ਼ ਹੋ ਗਿਆ। ਸਾਧ ਸੰਗਤ ਜੀ, ਸ਼ਾਂਤ ਸੁਭਾਅ, ਦੁੱਖਾਂ ਸੁੱਖਾਂ ਦੇ ਵਿੱਚ ਬਿਲਕੁਲ ਸਮ ਰਹਿਣਾ, ਜਿਹਦੇ ਕੋਲ ਇਹ ਗੁਣ ਨੇ ਗੁਰੂ ਪਿਆਰੇ ਸਾਧ ਸੰਗਤ ਜੀ, ਰਾਵੈ ਪ੍ਰਭ ਸੋਏ, ਉਹ ਹੀ ਪਰਮੇਸ਼ਵਰ ਪਰਮਾਤਮਾ ਨੂੰ ਗੁਰਸਿੱਖ ਚੰਗੇ ਲੱਗਦੇ ਆ। ਹਉਮੈ ਵਿੱਚ ਪ੍ਰਭ ਕੋਏ ਨਾ ਪਾਏ, ਮੂਲੋ ਭੁੱਲਾ ਜਨਮ ਗਵਾਏ। ਜਿੰਨਾ ਚਿਰ ਬੰਦੇ ਦੇ ਅੰਦਰ ਹਉਮੈ ਹੈ, ਹੰਤਾ ਹੈ, ਓਨਾ ਚਿਰ ਉਹ ਗੁਰਦੁਆਰੇ ਰਹਿ ਕੇ ਵੀ ਗੁਰੂ ਤੋਂ ਦੂਰ ਹੈ। ਮਾਫ ਕਰਨਾ, ਓਨਾ ਚਿਰ ਉਹ ਨਿਤਨੇਮ ਪੜ੍ਹਦਾ ਹੋਇਆ ਵੀ ਗੁਰੂ ਦੀ ਬਾਣੀ ਤੋਂ ਬੜਾ ਦੂਰ ਹੈ। ਓਨਾ ਚਿਰ ਉਹ ਸਿਮਰਨ ਕਰਦਾ ਹੋਇਆ ਵੀ ਸੁਰਤ ਕਰਕੇ ਪਰਮਾਤਮਾ ਤੋਂ ਬੜਾ ਦੂਰ ਹੈ, ਜਿੰਨਾ ਚਿਰ ਉਹਦੇ ਅੰਦਰ ਹਉਮੈ ਹੈ। ਹਉਮੈ ਕਰਕੇ ਜੋ ਵੀ ਕਰੇਗਾ, ਇਹਦਾ ਕੀਤਾ ਹੋਇਆ ਨਿਸ਼ਫਲ ਚਲੇ ਜਾਏਗਾ। ਹਉਮੈ ਦਾ ਇੰਨਾ ਨੁਕਸਾਨ ਹੈ ਸਾਧ ਸੰਗਤ। ਜੇ ਹਉਮੈ ਦੇ ਵਿੱਚ ਰਹਿ ਕੇ ਬੰਦਾ ਪਾਪ ਕਰਦਾ, ਅਪਰਾਧ ਕਰਦਾ ਹੈਗਾ, ਉਹ ਤਾਂ ਨਰਕਾਂ ਨੂੰ ਜਾਏਗਾ ਜਾਏਗਾ। ਜੇ ਹਉਮੈ ਨਾ ਛੱਡੇ, ਨਿਤਨੇਮ ਕਰੇ, ਸਿਮਰਨ ਕਰੇ, ਸਹਿਜ ਪਾਠ ਕਰੇ, ਗੁਰੂ ਘਰ ਜਾਵੇ, ਫਿਰ ਵੀ ਪਰਮਾਤਮਾ ਤੋਂ ਦੂਰ ਹੈ, ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਅਜਿਹੇ ਜਿਹੜੇ ਲੋਕ ਨੇ, ਮਹਾਰਾਜ ਕਹਿੰਦੇ ਮੂਲੋਂ ਭੂਲਾ ਜਨਮ ਗਵਾਏ। ਅਜਿਹੇ ਜੀਵ ਮੁੱਢ ਤੋਂ ਹੀ ਪਰਮਾਤਮਾ ਤੋਂ ਭੁੱਲੇ, ਵਿਅਰਥ ਹੁੰਦੇ ਹੈਗੇ, ਆਪਣਾ ਮਨੁੱਖਾ ਜਨਮ ਗਵਾ ਦਿੰਦੇ ਆ। ਜੇ ਕੋਈ ਪੁੱਛੇ ਅਜਿਹਾ ਕੋਈ ਹੋਇਆਗਾ? ਬਿਲਕੁਲ ਹੋਏ ਨੇਗੇ। ਉਹ ਕਿਹੜੇ ਹੋਏ ਨੇ? ਪ੍ਰਿਥੀ ਚੰਦ, ਉਹਦਾ ਲੜਕਾ ਮਿਹਰਬਾਨ, ਗੁਰੂ ਘਰ ਜੰਮੇ, ਗੁਰੂ ਘਰ ਰਹੇ, ਗੁਰੂ ਘਰ ਪਲੇ, ਪਰ ਫਿਰ ਵੀ ਸੁਰਤ ਹੰਤਾ ਮਮਤਾ ਦੇ ਵਿੱਚ ਸੀ, ਉਹ ਗੁਰੂ ਤੋਂ, ਪ੍ਰਮਾਤਮਾ ਤੋਂ ਦੂਰ ਹੀ ਰਹੇ। ਕਿੰਨੀ ਤਕੜੀ ਕਿਸਮਤ ਲੈ ਕੇ ਪ੍ਰਿਥੀ ਚੰਦ ਇਸ ਸੰਸਾਰ ਦੇ ਵਿੱਚ ਜਨਮਿਆ, ਜਿਹਦਾ ਪਿਤਾ ਗੁਰੂ, ਜਿਹਦਾ ਨਾਨਾ ਗੁਰੂ, ਜਿਹਦਾ ਛੋਟਾ ਭਰਾ ਗੁਰੂ, ਜਿਹਦਾ ਭਤੀਜਾ ਗੁਰੂ, ਚਾਰ ਗੁਰੂਆਂ ਦਾ ਰਿਸ਼ਤਾ, ਫਿਰ ਵੀ ਸਾਧ ਸੰਗਤ ਜੀ ਜੀਵਨ ਉਹਦਾ ਬੇਕਾਰ ਚਲਿਆ। ਗੁਰ ਤੇ ਸ਼ਾਂਤ ਸਹਿਜ ਸੁਖ ਬਾਣੀ, ਸੇਵਾ ਸਾਚੀ ਨਾਮ ਸਮਾਣੀ। ਸਤਿਗੁਰਾਂ ਦੀ ਬਾਣੀ ਪੜ੍ਹਨ ਤੋਂ ਪਹਿਲਾਂ ਸ਼ਾਂਤੀ, ਸਤਿਗੁਰਾਂ ਦੀ ਬਾਣੀ ਜਿਹੜੀ ਪੜ੍ਹਨ ਤੋਂ ਪਹਿਲਾਂ ਸ਼ਾਂਤੀ, ਫਿਰ ਸਾਧ ਸੰਗਤ ਜੀ ਸਹਿਜ ਗਿਆਨ ਤੇ ਗਿਆਨ ਕਰਕੇ ਆਨੰਦ ਪ੍ਰਾਪਤ ਹੁੰਦਾ। ਕਹਿਣ ਦਾ ਭਾਵ ਜਿਹੜਾ ਮਹਾਰਾਜ ਜੀ ਦੀ ਬਾਣੀ ਸੁਰਤ ਕਰਕੇ, ਮਨ ਕਰਕੇ, ਸ਼ਰਧਾ ਕਰਕੇ ਪੜ੍ਹਦਾ ਹੈ, ਸਭ ਤੋਂ ਪਹਿਲਾਂ ਉਹਦੀ ਜਿਹੜੀ ਸੁਰਤ ਹੈ ਨਾ, ਉਹ ਸ਼ਾਂਤ ਹੁੰਦੀ ਹੈ, ਰਿਲੈਕਸ ਹੁੰਦੀ ਹੈ। ਜਦੋਂ ਸੁਰਤ ਰਿਲੈਕਸ ਹੁੰਦੀ ਹੈ, ਫਿਰ ਹੀ ਉਹਦੇ ਵਿੱਚ ਸਹਿਜ ਆਉਂਦਾ ਤੇ ਸਹਿਜਪਣ ਦੇ ਵਿੱਚ ਹੀ ਗੁਰੂ ਪਿਆਰੀ ਸਾਧ ਸੰਗਤ ਜੀ ਗਿਆਨ ਪੈਦਾ ਹੁੰਦਾ ਹੈ। ਪਾਣੀ ਹਿੱਲਦਾ, ਪਹਿਲਾਂ ਤਾਂ ਪਾਣੀ ਹਿੱਲਣਾ ਰੁਕੇਗਾ, ਠਹਿਰਾਓ ਦੇ ਵਿੱਚ ਆਏਗਾ, ਫਿਰ ਹੀ ਉਹਦੇ ਵਿੱਚ ਆਪਣਾ ਆਪ ਦੇਖੇਗਾ ਬੰਦਾ। ਬਾਣੀ ਪੜ੍ਹ ਕੇ ਪਹਿਲਾਂ ਮਨ ਸ਼ਾਂਤ ਹੋਏਗਾ, ਸਹਿਜ ਵਿੱਚ ਆਏਗਾ, ਫਿਰ ਗਿਆਨ ਪ੍ਰਾਪਤ ਹੋਏਗਾ, ਆਨੰਦ ਤਾਂ ਫਿਰ ਪ੍ਰਾਪਤ ਹੋ ਹੀ ਜਾਣਾ। ਜਿਨ੍ਹਾਂ ਦੀ ਬਿਰਤੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਮਾ ਗਈ ਹੈ, ਉਹਨਾਂ ਦੀ ਟਹਿਲ, ਉਹਨਾਂ ਦੀ ਸੇਵਾ ਕਰਨੀ ਸੱਚੀ ਹੈ। ਤਾਂ ਹੀ ਤਾਂ ਮਹਾਰਾਜ ਕਹਿੰਦੇ ਜੁੜਿਆਂ ਦੇ ਨਾਲ ਜੁੜੋ, ਸੰਗਤ ਕਰੀਏ ਸਾਧ ਕੀ। ਸਾਧ ਮਤਲਬ ਜਿਹਨੇ ਆਪਣਾ ਜੀਵਨ ਗੁਰੂ ਦੀ ਮਰਿਆਦਾ ਦੇ ਅਨੁਸਾਰ ਸਾਧਿਆ, ਕਮਾਇਆ, ਉਹ ਅਸਲੀ ਸਾਧੂ ਹੈ।
ਜਿਹਨੇ ਆਪਣੀ ਹਉਮੈ ਮਾਰੀ ਹੈ, ਆਪਣੀ ਮਨਮੁਖਤਾ ਮਾਰੀ ਹੈ, ਉਹ ਅਸਲੀ ਸਾਧੂ ਸਾਧ ਸੰਗਤ ਜੀ। ਤੇ ਅਜਿਹਾਂ ਦੀ ਮਹਾਰਾਜ ਕਹਿੰਦੇ ਅੱਗੇ ਤੁਸੀਂ ਭਾਈ ਸੇਵਾ ਕਰੋ, ਸੰਗਤ ਕਰੋ। ਸਤਿਗੁਰੂ ਦੀ ਸੱਚੀ ਟਹਿਲ ਕਰਕੇ ਇਹ ਮਨੁੱਖ ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ। ਸ਼ਬਦ ਮਿਲੈ ਪ੍ਰੀਤਮ ਸਦਾ ਧਿਆਏ, ਸਾਚ ਨਾਮ ਵਡਿਆਈ ਪਾਏ। ਜਿਹੜੇ ਮਨੁੱਖ ਗੁਰੂ ਸਾਹਿਬ ਜੀ ਦੇ ਸ਼ਬਦ ਨੂੰ ਮਿਲੇ ਹਨ, ਸੁਰਤ ਕਰਕੇ ਮਿਲੇ ਹਨ। ਸਰੀਰ ਕਰਕੇ ਤਾਂ ਬਹੁਤ ਮਿਲੇ ਨੇ, ਸਰੀਰ ਕਰਕੇ ਤਾਂ ਪਾਠੀ ਮਿਲ ਜਾਂਦੇ ਆ, ਪ੍ਰੋਫੈਸਰ ਮਿਲ ਜਾਂਦੇ ਹੈਗੇ, ਕਿੰਨਾ ਪਾਠ ਕਰਦੇ ਆ ਪ੍ਰੋਫੈਸਰਾਂ ਨੂੰ ਕਿੰਨਾ ਸਾਧ ਸੰਗਤ ਜੀ ਵਿਆਕਰਨ ਗਿਆਨ ਇਤਿਆਦਿਕ ਹੁੰਦਾ ਹੈਗਾ। ਇੱਥੇ ਸਾਧ ਸੰਗਤ ਜੀ ਸੁਰਤ ਕਰਕੇ ਸ਼ਬਦ ਨੂੰ ਮਿਲਣਾ ਹੈਗਾ। ਤੂੰ ਤੂੰ ਕਰਤਾ ਤੂੰ ਹੁਆ, ਜਿਹਨੂੰ ਜਪਜੀ ਸਾਹਿਬ ਦਾ ਪਾਠ ਕਰਕੇ ਆਨੰਦ ਹੀ ਨਹੀਂ ਪ੍ਰਾਪਤ ਹੋਇਆ। ਸਾਧ ਸੰਗਤ ਜੀ ਮਾਫ ਕਰਨਾ, ਸਰੀਰ ਨੇ ਪਾਠ ਕੀਤਾ ਹੈ, ਸੁਰਤ ਹਜੇ ਪਾਠ ਦੇ ਵਿੱਚ ਨਹੀਂ ਲੱਗੀ। ਨਸ਼ਾ ਹੋਵੇ ਪਿਓਰ ਤੇ ਬੰਦਾ ਪੀ ਲਵੇ, ਉਹ ਕੰਠ ਦੁਆਰਾ ਢਿੱਡ ਵਿੱਚ ਚਲੇ ਗਿਆ, ਸਰੀਰ ਨੂੰ ਨਸ਼ਾ ਨਾ ਚੜੇ ਤਾਂ ਹੋ ਹੀ ਨਹੀਂ ਸਕਦਾ। ਬਾਣੀ ਪੜ੍ਹੇ ਸੁਰਤ ਕਰਕੇ ਤੇ ਬਾਣੀ ਦਾ ਪ੍ਰਭਾਵ ਨਾ ਪਵੇ, ਇਹ ਹੋ ਨਹੀਂ ਸਕਦਾ। ਜਿਹੜੇ ਮਨੁੱਖ ਗੁਰੂ ਜੀ ਦੇ ਸ਼ਬਦ ਵਿੱਚ ਮਿਲੇ ਹਨ, ਹਮੇਸ਼ਾ ਪਿਆਰੇ ਪਰਮਾਤਮਾ ਨੂੰ ਜਪਦੇ ਧਿਆਉਂਦੇ ਹਨ, ਪਿਆਰੇ ਸਤਿਗੁਰਾਂ ਨਾਲ ਮਿਲ ਕੇ ਪਰਮਾਤਮਾ ਦੇ ਨਾਮ ਨੂੰ ਜਪਦੇ ਹਨ, ਉਹ ਸੱਚੇ ਨਾਮ ਨੂੰ ਜਪ ਕੇ ਏਕਤਾ ਰੂਪ ਸ਼ੋਭਾ ਨੂੰ ਪਾਉਂਦੇ ਹਨ। ਏਕਤਾ ਰੂਪ ਸ਼ੋਭਾ, ਜਿਵੇਂ ਭਗਤਾਂ ਨੇ ਬਾਣੀ ਦੇ ਵਿੱਚ ਆਖਿਆ, ਅਬ ਤੋ ਜਾਏ ਚੜ੍ਹੈ ਸਿੰਘਾਸਣ ਮਿਲੈ ਸਾਰੰਗ ਪਾਣੀ, RAM Kabira ਏਕ ਭਏ ਕੋਈ ਨ ਸਕੈ ਪਛਾਣੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇਹਨੂੰ ਕਹਿੰਦੇ ਸਾਧ ਸੰਗਤ ਜੀ ਏਕਤਾ ਦੀ ਵਡਿਆਈ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂ, ਹਰ ਜਨ ਕੈਸਾ ਚਾਹੀਏ ਜੈਸਾ ਹਰ ਹੀ ਹੋਏ। ਇਹ ਹੈਗੀ ਏਕਤਾ ਦੀ ਵਡਿਆਈ। ਆਪੇ ਕਰਤਾ ਜੁਗ ਜੁਗ ਸੋਏ, ਨਦਰ ਕਰੇ ਮੇਲਾਵਾ ਹੋਏ। ਉਹ ਕਰਤਾ ਪੁਰਖ ਜੁਗਾਂ ਜੁਗਾਂ ਵਿੱਚ ਆਪ ਹੀ ਸਾਰਿਆਂ ਦੀ ਪਾਲਣਾ ਪੋਸ਼ਣਾ ਕਰਨ ਵਾਲਾ ਹੈ। ਉਹ ਤੋਂ ਬਿਨਾਂ ਕੋਈ ਕਿਸੇ ਦੀ ਪਾਲਣਾ ਨਹੀਂ ਕਰ ਸਕਦਾ। ਉਹ ਆਪ ਕਿਰਪਾ ਦ੍ਰਿਸ਼ਟੀ ਕਰੇ ਤਾਂ ਹੀ ਜੀਵ ਉਹਦੇ ਵਿੱਚ ਮਿਲ ਸਕਦਾ ਹੈ। ਉਹ ਪਰਮਾਤਮਾ ਕਿਰਪਾ ਕਰੇ ਤਾਂ ਹੀ ਪੂਰੇ ਗੁਰੂ ਦੀ ਸੰਗਤ ਮਿਲਦੀ ਹੈ, ਤੇ ਪੂਰੇ ਗੁਰੂ ਦੀ ਸੰਗਤ ਬਾਅਦ ਹੀ ਪਰਮਾਤਮਾ ਮਿਲਦਾ ਹੈ। ਗੁਰਬਾਣੀ ਤੇ ਹਰ ਮਨ ਵਸਾਏ, ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ। ਮਹਾਰਾਜ ਬਚਨ ਕਰਦੇ ਹਨ, ਭਾਈ ਗੁਰਬਾਣੀ ਦੁਆਰਾ ਹੀ ਵਾਹਿਗੁਰੂ ਦੇ ਨਾਮ ਨੂੰ ਹਿਰਦੇ ਵਿੱਚ ਵਸਾਇਆ ਜਾ ਸਕਦਾ ਹੈ। ਮਤਲਬ ਕਿ ਗੁਰਬਾਣੀ ਦਾ ਮਤਲਬ ਕਿ ਗੁਰੂ ਦੀ ਮਰਿਆਦਾ, ਗੁਰੂ ਦੇ ਉਪਦੇਸ਼।
ਇਹ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀ ਜਾਓ, ਪੜ੍ਹੀ ਜਾਓ, ਪੜ੍ਹੀ ਜਾਓ, ਪਰਮਾਤਮਾ ਮਨ 'ਚ ਵਸ ਜਾਏਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈਗੀ ਗੁਰੂ ਦੀ ਦੱਸੀ ਹੋਈ ਮਰਿਆਦਾ ਦੇ ਅਨੁਸਾਰ। ਇੱਥੇ ਪੜ੍ਹ ਪੜ੍ਹ ਗੱਡੀ ਲੱਦੀ ਹੈ ਵਾਲਾ ਹਿਸਾਬ ਨਹੀਂ ਹੋਣਾ ਚਾਹੀਦਾ। ਜਿਹੜਾ ਗੁਰੂ ਦੇ ਦੁਆਰਾ ਪਰਮਾਤਮਾ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਮਹਾਰਾਜ ਬਚਨ ਕਰਦੇ ਹਨ, ਸੱਚੇ ਪਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ ਤੇ ਪਰਮਾਤਮਾ ਨੂੰ ਆਪਣੇ ਵਿੱਚ ਅਭੇਦ ਕਰ ਲੈਂਦੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਮਹਾਰਾਜ ਇਸ ਪਾਵਨ ਪਵਿੱਤਰ ਸ਼ਬਦ ਦੁਆਰਾ ਸਮੁੱਚੀ ਸੰਗਤ ਦਾ ਭਲਾ ਕਰਦੇ, ਕਲਿਆਣ ਕਰਦੇ ਹਨ। ਜਿਹੜਾ ਵੀ ਇਹ ਕਥਾ ਵਿਚਾਰ ਨੂੰ ਅੱਜ ਦੇ ਦਿਨ ਸਰਵਣ ਕਰ ਰਿਹਾ, ਸਰਵਣ ਕਰੇਗਾ, ਉਹਦੇ ਸਾਧ ਸੰਗਤ ਜੀ ਸਾਰੇ ਦੁੱਖ ਕੱਟੇ ਜਾਂਦੇ ਨੇ, ਘਰ ਪਰਿਵਾਰ ਸੁੱਖ ਸ਼ਾਂਤੀ ਮਿਲਦੀ ਹੈਗੀ, ਜੀਵਨ ਵਿੱਚ ਆਉਣ ਵਾਲੇ ਵਿਪਤਾਂ ਦਾ ਨਾਸ ਹੋ ਜਾਂਦਾ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨਾ, ਬਾਕੀ ਸੰਗਤ ਤੱਕ ਇਹ ਕਥਾ ਪਹੁੰਚ ਸਕੇ ਆਪ ਸਰਬੱਤ ਸੰਗਤ ਨੇ ਸਾਧ ਸੰਗਤ ਜੀ ਕਿਰਪਾ ਕਰਨੀ, ਲਾਈਕ ਵਾਲਾ ਬਟਨ ਜ਼ਰੂਰ ਦਬਾਉਣਾ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਸ਼ਬਦ ਲਿਖ ਕੇ ਸਾਧ ਸੰਗਤ ਜੀ ਆਪਣੀ ਆਪਣੀ ਹਾਜ਼ਰੀ ਭਰ ਕੇ ਮਹਾਰਾਜ ਜੀ ਦੀ ਸੇਵਾ ਆਪਣੇ ਆਪਣੇ ਹਿੱਸੇ ਪਵਾਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।